ਤਾਂ ਸਤਿ ਸ੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦਾ ਆਪਣਾ ਟੌਪਿਕ ਆ ਵੀ ਤੁਸੀਂ ਫਲ ਦੀ ਇੱਛਾ ਰੱਖੇ ਬਿਨਾਂ ਕਰਮ ਕਰੀ ਜਾਣਾ, ਫਲ ਦੇਣਾ ਨਾ ਦੇਣਾ ਰੱਬ ਦੇ ਹੱਥ ਵਿੱਚ ਹੁੰਦਾ ਗਾ। ਤੁਸੀਂ ਫਲ ਦੀ ਇੱਛਾ ਨਾ ਰੱਖਿਆ ਕਰੋ ਅਤੇ ਆਪਣਾ ਕਰਮ ਆ ਜੋ ਵੀ ਉਹ ਕਰੀ ਚੱਲੋ, ਮਿਹਨਤ ਕਰੀ ਚੱਲੋ, ਅਤੇ ਜਦੋਂ ਇਹ ਫਲ ਮਿਲਦਾ ਤਾਂ ਬਹੁਤ ਜ਼ਿਆਦਾ ਮਿੱਠਾ ਫਲ ਮਿਲੂਗਾ ਤੁਹਾਨੂੰ। ਤੁਸੀਂ ਬਿਨਾਂ ਫਲ ਦੀ ਇੱਛਾ ਤੋਂ ਕਰਮ ਕਰੀ ਜਾਣਾ। ਆਓ ਆਪਾਂ ਸਮਝਦੇ ਹਾਂ ਇੱਕ ਉਦਾਹਰਨ ਰਾਹੀਂ। ਤਾਂ ਇੱਕ ਮੰਨ ਲਓ ਇੱਕ ਐਥਲੀਟ ਹੁੰਦਾ ਗਾ, ਐਥਲੀਟ ਉਹ ਰੇਸ ਦੀ ਤਿਆਰੀ ਕਰ ਰਿਹਾ ਹੁੰਦਾ ਗਾ। ਉਹਨੂੰ ਸਾਲ 6 ਮਹੀਨਿਆਂ ਤੋਂ ਪੂਰੀ ਪ੍ਰੈਕਟਿਸ ਕਰਦਾ, ਜੀ ਜਾਨ ਲਾ ਕੇ ਹਰ ਰੋਜ਼ ਸਵੇਰੇ 4 ਵਜੇ ਗਰਾਊਂਡ ਵਿੱਚ ਜਾਂਦਾ, ਪਸੀਨਾ ਵਹਾਉਂਦਾ ਆਪਣਾ, ਪੂਰੀ ਹਾਰਡ ਵਰਕ ਕਰਦਾ ਗਾ, ਸਪਰਿੰਟਾਂ ਲਾਉਂਦਾ, ਰੇਸ ਲਾਉਂਦਾ ਗਾ ਅਤੇ ਵਰਕਆਊਟ ਕਰਦਾ, ਹਾਰਡ ਵਰਕਆਊਟ, ਪਸੀਨਾ ਵਹਾਉਂਦਾ ਗਾ ਹਰ ਰੋਜ਼ 2-2 ਘੰਟੇ। ਉਸਨੂੰ 6 ਸਾਲ ਹੋ ਗਿਆ, 6 ਮਹੀਨੇ। ਅਤੇ ਇਸ ਤੋਂ ਬਾਅਦ ਜਦੋਂ ਉਸਦਾ ਕੰਪੀਟੀਸ਼ਨ ਆਇਆ ਤਾਂ ਉਹ ਕੰਪੀਟੀਸ਼ਨ ਵਿੱਚ ਹਿੱਸਾ ਲੈਂਦਾ ਗਾ ਅਤੇ ਆਪਣੀ ਜਿੱਤ ਤੋਂ, ਜਿੱਦੇ ਕੰਪੀਟੀਸ਼ਨ ਦਾ ਜਿੱਤ ਤੋਂ ਥੋੜ੍ਹਾ ਜਿਹਾ ਦੂਰ ਰਹਿ ਜਾਂਦਾ ਗਾ ਵੀ ਉਸਨੂੰ ਜਿੱਤ ਪ੍ਰਾਪਤ ਨਹੀਂ ਹੁੰਦੀ। ਉਹ ਕੰਪੀਟੀਸ਼ਨ ਵਿੱਚ ਹਿੱਸਾ ਤਾਂ ਲੈਂਦਾ ਪਰ ਉਹਦਾ ਕੋਈ ਨੰਬਰ ਨਹੀਂ ਹਾਸਲ ਹੁੰਦਾ ਉਸਨੂੰ, ਉਹ ਜਿੱਤ ਤੋਂ ਥੋੜ੍ਹਾ ਦੂਰ ਰਹਿ ਜਾਂਦਾ। ਪਰ ਉਹ ਨਿਰਾਸ਼ ਨਹੀਂ ਹੁੰਦਾ ਗਾ, ਨਿਰਾਸ਼ ਨਹੀਂ ਹੋਣਾ ਉਹਨੇ। ਉਹ ਕਹਿੰਦਾ ਵੀ ਮੈਂ ਆਪਣੇ ਕਰਮ ਕੀਤਾ, ਫਲ ਦੀ ਇੱਛਾ ਨੂੰ ਛੱਡ ਕੇ ਕਰਮ ਕੀਤਾ ਸੀ ਮੈਂ, ਅਤੇ ਫਲ ਦੇਣਾ ਨਾ ਦੇਣਾ ਰੱਬ ਦੇ ਹੱਥ ਵਿੱਚ ਹੁੰਦਾ ਗਾ। ਤਾਂ ਇਸ ਵਿੱਚ ਆਪਾਂ ਨੂੰ ਸਿੱਖਿਆ ਮਿਲਦੀ ਆ ਵੀ ਉਸਨੇ ਫਲ ਦੀ ਇੱਛਾ ਨਹੀਂ ਰੱਖੀ ਗੀ, ਅਤੇ ਜੇਕਰ ਉਹਨੇ ਫਲ ਦੀ ਇੱਛਾ ਨਹੀਂ ਵੀ ਰੱਖੀ ਤਾਂ ਉਸਨੂੰ ਫਲ, ਇੱਕ ਫਲ ਜ਼ਰੂਰ ਮਿਲਿਆ ਉਸ ਤੋਂ ਪਿਛਲਾ ਫਲ, ਜਿਹੜਾ ਉਸਨੇ ਆਪਣੇ ਸਰੀਰ ਨੂੰ ਕਸ਼ਟ ਦਿੱਤਾ, ਸਾਲ 6 ਮਹੀਨੇ ਹਾਰਡ ਵਰਕ ਕੀਤਾ। ਇੱਕ ਤਾਂ ਉਸਦੀ ਪ੍ਰੈਕਟਿਸ ਹੋ ਗਈ, ਅਗਲੇ ਕੰਪੀਟੀਸ਼ਨ ਲਈ ਉਹ ਹੋਰ ਤਿਆਰ ਹੋ ਗਿਆ। ਜਦੋਂ ਅਗਲੇ ਕੰਪੀਟੀਸ਼ਨ ਲਈ ਦੁਬਾਰਾ ਤਿਆਰੀ ਕਰੂਗਾ ਤਾਂ ਉਸਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ ਉਸਦਾ, ਤਾਂ ਫਸਟ ਪੁਜ਼ੀਸ਼ਨ ਹੀ ਹਾਸਲ ਹੋ ਸਕਦੀ ਹੈ ਉਸਨੂੰ, ਅਤੇ ਉਸਦੀ ਪ੍ਰੈਕਟਿਸ ਵੀ ਵੱਧ ਗਈ, ਬਾਕੀ ਉਹਦੇ ਸਰੀਰ ਨੂੰ ਵੀ ਬਹੁਤ ਬੈਨੀਫਿਟ ਹੋਏ। ਜਿਹੜਾ ਪਸੀਨਾ ਉਸਨੇ ਵਹਾਇਆ, ਜਿਹੜਾ ਉਸਨੇ ਆਪਣੇ ਸਰੀਰ ਨੂੰ ਕਸ਼ਟ ਦਿੱਤਾ, ਤਾਂ ਘੱਟੋ ਘੱਟ ਇੱਕ ਸਾਲ ਉਸਦੀ ਉਮਰ ਵੱਧ ਗਈ। ਸਰੀਰ ਨੂੰ ਵੀ ਇਹਦੇ ਬਹੁਤ ਬੈਨੀਫਿਟ ਹੁੰਦੇ ਆ, ਜਿਹੜਾ ਆਪਾਂ ਮੁੜਕਾ ਕਰਦੇ ਹਾਂ ਸਰੀਰ ਵਿੱਚੋਂ, ਹਾਰਡ ਵਰਕ ਕਰਦੇ ਹਾਂ, ਕਸ਼ਟ ਦਿੰਦੇ ਹਾਂ ਸਰੀਰ ਨੂੰ, ਵਰਕਆਊਟ ਕਰਦੇ ਹਾਂ, ਸਰੀਰ ਲਈ ਵੀ, ਸਰੀਰ ਵੀ ਬਿਮਾਰੀਆਂ ਤੋਂ ਰਹਿਤ ਹੁੰਦਾ, ਸਰੀਰ ਸਟਰੋਂਗ ਹੁੰਦਾ, ਮਜ਼ਬੂਤ ਹੁੰਦਾ ਅਤੇ ਤੁਹਾਨੂੰ ਛੇਤੀ ਬੁਢਾਪਾ ਵੀ ਨਹੀਂ ਆਉਂਦਾ। ਤਾਂ ਮੰਨ ਲਓ ਉਸਨੂੰ ਫਲ ਉਹ ਨਹੀਂ ਮਿਲਿਆ, ਐਂਡ ਵਾਲਾ ਲਾਸਟ ਫਲ ਜਿਹੜਾ ਉਹ ਚਾਹੁੰਦਾ ਸੀ ਪੁਜ਼ੀਸ਼ਨ ਵਾਸਤੇ, ਪਰ ਉਸਨੂੰ ਪਿਛਲਾ ਫਲ, ਇੱਕ ਫਲ ਜ਼ਰੂਰ ਮਿਲਿਆ ਜਿਹੜਾ ਉਸਦੀ ਸਿਹਤ ਲਈ ਬਹੁਤ ਗੁਣਕਾਰੀ ਸਾਬਤ ਹੋਇਆ ਅਤੇ ਅਗਲੇ ਕੰਪੀਟੀਸ਼ਨ ਦੀ ਤਿਆਰੀ ਲਈ ਉਸਦੀ ਪ੍ਰੈਕਟਿਸ ਵੀ ਹੋਈ ਆ।
ਤਾਂ ਇਸੇ ਤਰ੍ਹਾਂ ਨਾਲ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਮੁਕਾਮ ਹਾਸਲ ਕਰਨਾ, ਬਿਨਾਂ ਫਲ ਦੀ ਇੱਛਾ ਤੋਂ ਮਿਹਨਤ ਕਰੀ ਚੱਲੋ। ਫਲ ਮਿਲਦਾ ਨਾ ਮਿਲਦਾ ਤਾਂ ਵਧੀਆ, ਬਹੁਤ ਹੀ ਵਧੀਆ। ਜੇ ਤੁਹਾਨੂੰ ਫਲ ਮਿਲ ਜਾਂਦਾ ਐਂਡ 'ਤੇ ਪਹਿਲੀ ਵਾਰ 'ਚ ਹੀ, ਤਾਂ ਉਸ ਤੋਂ ਵਧੀਆ ਤਾਂ ਕੋਈ ਗੱਲ ਹੀ ਹੈ ਨਹੀਂ। ਪਰ ਜੇਕਰ ਨਹੀਂ ਮਿਲਦਾ ਤਾਂ ਇਸ ਵਿੱਚ ਤੁਹਾਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ ਵੀ ਸਾਨੂੰ ਫਲ ਨਹੀਂ ਮਿਲਿਆ, ਅਸੀਂ ਇੰਨੀ ਮਿਹਨਤ ਕਰੀ। ਤੁਹਾਡੀ ਜਦੋਂ ਤੁਸੀਂ ਐਂ ਸੋਚਦੇ ਆ ਤਾਂ ਤੁਹਾਡੇ ਕਰੀ ਕਰਾਈ ਮਿਹਨਤ ਵੀ ਸਾਰੀ ਬੇਕਾਰ ਹੋ ਜਾਂਦੀ ਹੈ ਅਤੇ ਮਨ ਉਸੇ ਕੰਡੀਸ਼ਨ ਵਿੱਚ ਚਲਾ ਜਾਂਦਾ। ਇਸ ਕਰਕੇ ਉਦਾਸ ਨਹੀਂ ਹੋਣਾ। ਇਸ ਦਾ ਤੁਹਾਡੇ ਸਰੀਰ ਨੂੰ ਫਾਇਦਾ ਹੀ ਹੁੰਦਾ ਗਾ। ਜੇ ਤੁਸੀਂ ਵਰਕਆਊਟ ਕਰੋਗੇ, ਹੋਰ ਕਰੋਗੇ ਜਾਂ ਕਿਸੇ ਕੰਮ ਦੀ ਪ੍ਰੈਕਟਿਸ ਕਰੋਗੇ, ਉਹਦਾ ਤੁਹਾਨੂੰ ਹੀ ਲਾਭ ਮਿਲੂਗਾ ਵੀ ਤੁਹਾਡਾ ਐਕਸਪੀਰੀਅੰਸ ਹੋਊਗਾ ਉਸ ਵਿੱਚ, ਜਿਸ ਬਾਰੇ ਤੁਸੀਂ ਕੰਮ ਬਾਰੇ ਸੋਚ ਰਹੇ ਹੋ ਜਾਂ ਕੋਈ ਕਰ ਰਹੇ ਹੋ, ਉਸ ਵਿੱਚ ਤੁਸੀਂ ਐਕਸਪਰਟ ਹੀ ਹੋਵੋਗੇ। ਤਾਂ ਫਲ ਦੀ ਇੱਛਾ ਨਹੀਂ ਰੱਖਣੀ ਗੀ। ਤਾਂ ਫਲ ਤਾਂ ਐਂਡ 'ਤੇ ਮਿਲ ਹੀ ਜਾਂਦਾ ਹੁੰਦਾ ਗਾ, ਪਰਮਾਤਮਾ ਫਲ ਤਾਂ ਦੇ ਹੀ ਦਿੰਦਾ ਹੁੰਦਾ ਗਾ। ਉਹ ਸਾਰਾ ਕੁਝ ਦੇਖ ਰਿਹਾ ਹੁੰਦਾ ਗਾ, ਕਿਹੜਾ ਬੰਦਾ ਕਿੰਨਾ ਹਾਰਡ ਵਰਕ ਕਰ ਰਿਹਾ, ਕਿੰਨੀ ਮਿਹਨਤ ਕਰ ਰਿਹਾ, ਕਿੰਨਾ ਹਾਲਾਤਾਂ ਵਿੱਚ ਜੂਝ ਰਿਹਾ ਗਾ। ਉਹ ਪਰਮਾਤਮਾ ਤੁਹਾਨੂੰ ਪਰਖ ਰਿਹਾ ਹੁੰਦਾ ਗਾ, ਤੁਹਾਡਾ ਐਗਜ਼ਾਮ ਲੈ ਰਿਹਾ ਹੁੰਦਾ, ਇੱਕ ਹਿਸਾਬ ਦਾ ਪੇਪਰ ਲੈ ਰਿਹਾ ਹੁੰਦਾ। ਅਤੇ ਐਂਡ 'ਤੇ ਜਦੋਂ ਤੁਹਾਡਾ ਰਿਜ਼ਲਟ ਆਉਂਦਾ ਤਾਂ ਰਿਜ਼ਲਟ ਫਿਰ ਚੰਗਾ ਹੀ ਦਿੰਦਾ ਗਾ ਪਰਮਾਤਮਾ। ਤਾਂ ਤੁਸੀਂ ਫਲ ਦੀ ਇੱਛਾ ਰੱਖੇ ਬਿਨਾਂ ਆਪਣਾ ਕਰਮ ਕਰੀ ਜਾਣਾ ਅਤੇ ਤੁਹਾਨੂੰ ਐਂਡ 'ਤੇ ਲਾਸਟ 'ਤੇ ਬਹੁਤ ਮਿੱਠਾ ਫਲ ਮਿਲੂਗਾ। ਤਾਂ ਇਹ ਸੀ ਅੱਜ ਦੀ ਆਪਣੀ information ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸਾਰੇ ਸਾਰੇ ਦੋਸਤਾਂ ਦਾ ਜਿਹੜੇ ਜਿਹੜੇ ਆਪਣਾ ਕੀਮਤੀ ਸਮਾਂ ਦੇ ਕੇ ਵੀਡੀਓ ਦੇਖਦੇ ਆਪਣੀ।